ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਬਲੌਗ ਆਪਣਾ ਪੰਚਾਇਤੀ ਕੰਮਾਂ ਤੇ। ਬਹੁਤ ਵਧੀਆ ਹੋ ਰਿਹਾ ਆਪਣੇ ਪਿੰਡ 'ਚ ਕੰਮ, ਤੁਹਾਨੂੰ ਦਿਖਾਉਣੇ ਆ। ਇਹਦੇ ਸਾਡੇ ਵਾਟਰ ਬਾਕਸ ਦੇ ਭਾਈ ਨਾਲ ਹੀ ਗ੍ਰਿਡ ਹੈ।
ਗ੍ਰਿਡ ਦੇ ਨਾਲ ਵਾਟਰ ਬਾਕਸ ਹੈ।
ਗ੍ਰਿਡ ਦੇ ਨਾਲ ਵਾਟਰ ਬਾਕਸ ਹੈ, ਉਹਨਾਂ ਦੀ ਅਟੈਚਮੈਂਟ ਹੈ। ਸਾਨੂੰ ਭਾਈ ਪੂਰਾ ਸੁੱਖ ਹੈ। ਗ੍ਰਿਡ ਤੋਂ ਭਾਈ ਪਹਿਲੀ ਮੋਟਰ ਸਾਡੀ ਹੈ। ਮੈਂ
ਵਾਟਰ ਬਾਕਸ ਨਾਲ ਚੱਕੀ ਹੈ।
ਵਾਟਰ ਬਾਕਸ ਨਾਲ ਚੱਕੀ ਹੈ। ਇੱਥੋਂ ਆਟਾ ਚੱਕ ਕੇ ਚੱਕੀ ਤੇ ਲੈ ਜਾਓ, ਚੱਕੀ ਤੋਂ ਚੱਕ ਕੇ ਵਾਟਰ ਬਾਕਸ ਤੇ ਗ੍ਰਿਡ 'ਚ ਲੈ ਜਾਓ। ਵੀ ਲੱਗੀ ਪਈ ਹੈ ਵਾਟਰ ਬਾਕਸ 'ਚ ਪਾਈਪ ਲਾਈਨਾਂ ਨੂੰ ਠੀਕ ਕਰਨਾ। ਮੁੰਡੇ ਕੰਮ ਕਰਨ ਲੱਗੇ ਪਏ ਆ ਤੇ ਇੱਧਰ ਮੁੰਡੇ ਤਾਸ਼ ਟੱਪੇ ਵਾਲੇ ਵੀ ਬੈਠੇ ਨੇ ਜਿਹੜੇ ਵਿਹਲੜ ਨੇ। ਤੇ ਇੱਧਰ ਸਾਡਾ ਚੋਬਰ ਬੈਠਾ ਹੈ। ਇੱਧਰ ਬਾਈ ਡੱਗ 'ਚ ਬਣਾਈ ਜਾਂਦਾ, ਜਾਲ ਜੂਲ ਬੰਨ੍ਹੀ ਜਾਂਦਾ। ਯਾਨੀ ਕਿ ਕੁੱਲ ਮਿਲਾ ਕੇ ਕੰਮ ਬਹੁਤ ਸੋਹਣਾ ਚੱਲ ਰਿਹਾ ਹੈ ਆਪਣੇ ਪਿੰਡ ਦਾਨੇ ਵਾਲੇ ਵਿਖੇ। ਪਹਿਲਾਂ ਖਾਲ ਖੂਲ ਪੱਕੇ ਬਣੇ, ਉਹ ਵੀ ਬਹੁਤ ਘੈਂਟ ਬਣੇ। ਫਰੀ ਸਕੀਮ ਸੀ, ਕੋਈ ਰੁਪਈਆ ਨਹੀਂ ਭਰਾਇਆ ਗਿਆ ਉਹਨਾਂ ਤੋਂ। ਇਹ ਜਿਹੜਾ ਹੁਣ ਵਾਟਰ ਬਾਕਸ ਹੈ, ਇਹ ਹੁਣ ਪਹਿਲਾਂ ਸਾਡੇ ਆਹ ਡੱਗ ਸੀ ਇਕੱਲਾ। ਇਹ ਲੱਖ ਲੀਟਰ ਦਾ, ਲੱਖ ਲੀਟਰ ਨਾਲ ਨਹੀਂ ਪੂਰਾ ਹੁੰਦਾ ਸੀ। ਪਿੰਡ 'ਚ ਘੱਟੋ ਘੱਟ 5 ਲੱਖ ਲੀਟਰ ਪਾਣੀ ਲੱਗਦਾ ਹੈ। ਇਹਦੇ ਨਾਲ ਪਾਣੀ ਪੂਰਾ ਨਹੀਂ ਹੁੰਦਾ, ਇਸ ਕਰਕੇ ਹੁਣ ਇੱਧਰ ਨਵਾਂ ਡੱਗ ਬਣਾ ਰਹੇ ਨੇ ਸਾਰੀ। ਨਾਲੇ ਤਾਂ ਇਹਦੀ ਮੁਰੰਮਤ ਹੋ ਗਈ ਕੰਧਾਂ ਕੁੰਧਾਂ ਦੀ, ਮਿੱਟੀ ਮੁੱਟੀ ਦੀ, ਤੇ ਨਾਲੇ ਹੁਣ ਇੱਧਰ ਵੱਡਾ ਡੱਗ ਬਣ ਰਿਹਾ। ਇੱਧਰ ਪੰਚਾਇਤੀ ਵਾਹਣ ਆ ਗਿਆ, ਜੋ ਕਿ ਇੱਥੇ 10 ਕੁ ਕਿੱਲੇ ਹੈਗੇ ਨੇ ਤਕਰੀਬਨ। ਤੇ ਕੰਮ ਹੁਣ ਮੀਂਹ ਦਾ ਕਰਕੇ ਰੁਕਿਆ ਹੋਇਆ ਹੈ, ਤੇ ਨਹੀਂ ਤਾਂ ਅਸੀਂ ਲੇਬਰਾਂ ਕੰਮ ਕਰੀ ਜਾਂਦੀਆਂ ਰਹਿੰਦੀਆਂ ਨੇ। ਕੰਮ ਬਹੁਤ ਸੋਹਣਾ ਚੱਲ ਰਿਹਾ ਹੈ। ਹਰ ਇੱਕ ਪਿੰਡ 'ਚ ਮੈਂ ਤਾਂ ਕਹਿੰਦਾ ਵੀ ਇਦਾਂ ਕੰਮ ਹੋਵੇ ਤਾਂ ਸਰਕਾਰਾਂ ਨੂੰ ਕੋਈ ਨਹੀਂ ਮਾੜਾ ਕਹਿ ਸਕਦਾ। 5-7 ਲੱਖ ਲੀਟਰ ਪਾਣੀ ਲੱਗਦਾ ਜੀ, ਤੇ ਹੁਣ ਇੱਥੇ ਲੇਬਰ ਦਾ ਅੰਦਰ ਕੰਮ ਚੱਲੀ ਜਾਂਦਾ। ਬਹੁਤ ਵਧੀਆ ਕੰਮ ਚੱਲ ਰਿਹਾ ਹੈ। ਹਾਂਜੀ ਜੰਟਾ ਸਿੰਘ, ਕਿਵੇਂ ਚੱਲਦਾ ਕੰਮ?
ਕੰਮ ਤਾਂ ਵਧੀਆ ਚੱਲੀ ਜਾਂਦਾ ਜੀ।
ਵਧੀਆ ਚੱਲੀ ਜਾਂਦਾ ਹੈ?
ਹਾਂਜੀ।
ਮੈਨੂੰ ਲੱਗਦਾ ਸਾਰਿਆਂ ਤੋਂ ਵੱਧ ਆਪਣੇ ਪਿੰਡ ਤੇ ਪੈਸਾ ਲੱਗਿਆ ਨਾ।
ਹਾਂ, ਵੱਧ ਤੋਂ ਵੱਧ।
ਹੈਂ?
ਪਿੰਡ ਦਾ ਵੱਧ ਲੱਗਿਆ।
ਮੈਨੂੰ ਤਾਂ ਲੱਗ ਗਿਆ ਹੋਊਗਾ 2-3 ਕਰੋੜ, ਹਨਾ?
ਹਾਂ, ਲੱਗ ਜੂ।
ਕਿੰਨੇ ਤਾਂ ਖਾਲ ਬਣ ਗਏ।
ਵਾਧੂ।
ਤੇ ਕਿੰਨੇ ਆਪਣੇ ਆ ਵਾਟਰ ਬਾਕਸ ਦੀ ਕੋਈ ਆਸ ਹੀ ਨਹੀਂ ਸੀ, ਹਨਾ? ਤੇ ਹਾਂ, ਇਹ ਮਾਰ ਰੱਖਿਆ ਸੀ ਆਪਾਂ ਦਾ ਨਾ।
ਇਹ ਮਾਰ ਮਾਰਾਂਗੇ ਹੁਣ ਵੀ ਸਿੱਧੇ ਹੈਗਾ।
ਇਹ ਹੁਣ ਤਾਂ ਚੱਲੀ ਜਾਂਦਾ ਹੈ।
ਹੁਣ ਕਿਉਂ ਆ ਕੇ ਧਰਨਾ ਦੇ ਕੇ ਬਹਿੰਦੇ ਨੇ ਵੀ ਪਾਣੀ ਬੰਦ ਕਰ ਦੋ।
ਅੱਛਾ। ਹੈਂ?
ਆਹ ਬਣਾ ਵੀਡੀਓ। ਇੱਧਰ ਗੱਲ ਕਰ। ਆ ਭਾਈ ਨਾਲ। ਇੱਧਰ ਕੀ ਗੱਲ ਕਰ।
ਮੈਂ ਕਿਹਾ ਦਾਨੇ ਵਾਲੇ ਚ ਕੰਮ ਬਹੁਤ ਟੌਪ ਦਾ ਚੱਲੀ ਜਾਂਦਾ, ਹਨਾ?
ਕੰਮ ਆਹ ਵੀਡੀਓ ਬਣ ਰਹੀ।
ਬੱਲੇ ਬਣਾ ਲੈ ਮਿੰਟ ਜਿੱਥੇ।
ਕੰਮ ਬਹੁਤ ਵਧੀਆ ਚੱਲੀ ਜਾਂਦਾ। ਗੈਮਣ ਗੈਮਣ ਹੋਈ ਪਈ ਹੈ, ਗੈਮਣ ਗੈਮਣ ਹੋਈ ਪਈ ਹੈ ਮਹਾਂ। ਹੈਂ? ਨਾਲੇ ਤਾਂ ਪਿੰਡ ਦੇ ਬੰਦਿਆਂ ਨੂੰ ਰੁਜ਼ਗਾਰ ਮਿਲਿਆ ਤੇ ਨਾਲੇ ਸਾਡਾ ਕੰਮ ਬਣ ਜੂ। ਸਾਨੂੰ ਆਉਂਦਾ ਸੀ ਘੁਰਕਣੀ ਤੋਂ ਪਾਣੀ, ਘੁਰਕਣੀ ਤੋਂ ਪਾਣੀ ਪੂਰਾ ਨਹੀਂ ਆ ਰਿਹਾ ਸੀ। ਇਸ ਕਰਕੇ ਇਹ ਪੰਚਾਇਤ ਨੂੰ ਸੌਂਪਤਾ ਸਰਕਾਰ ਨੇ ਕਿ ਤੁਸੀਂ ਇਹਨੂੰ ਵੱਡਾ ਕਰੋ ਤੇ ਇਹਨੂੰ ਚਲਾਓ ਆਪਦੇ। ਹੁਣ ਤੁਹਾਨੂੰ ਬਾਹਰ ਖਾਲਾ ਦਿਖਾਉਂਦੇ ਆ ਜੀ, ਖਾਲਾ ਵੀ ਬਹੁਤ ਵਧੀਆ ਬਣਿਆ। ਹਾਂ।
ਵਧੀਆ, ਵਧੀਆ।
ਵਾਟਰ ਬਾਕਸ ਬਣੀ ਜਾਂਦਾ ਆਪਣੇ ਪਿੰਡ ਦਾ।
ਅੱਜ ਆ ਗਏ ਵਾਟਰ ਬਾਕਸ ਦੇਖਣ।
ਅੱਛਾ।
ਪੂਰਾ ਵਧੀਆ ਵਾਟਰ ਬਾਕਸ ਬਣਾਤਾ।
ਚੰਗਾ ਲੱਗਿਆ?
ਸਰਪੰਚ ਸਾਹਿਬ ਨੇ।
ਅੱਛਾ।
ਪੂਰਾ ਘੈਂਟ ਕੰਮ ਕਰਿਆ ਹੋਇਆ, ਲਾਏ ਪਏ ਬੰਦੇ ਉਧਰ।
ਠੀਕ ਹੈ।
ਉਧਰ JCB ਲੱਗ ਰਹੀ ਹੈ।
ਹਾਂ, ਕੰਮ ਤਾਂ ਟਿਪ ਟੌਪ ਚੱਲੀ ਜਾਂਦਾ ਨਾ।
ਪੂਰਾ ਓਕੇ।
ਹੁਣ ਘੋਲਗਾ ਪਾਉਣਗੇ ਬਾਈ।
ਹਾਂ, ਉਧਰ ਤਲਾਬ ਬਣਾਤਾ।
ਤਲਾਬ ਬਣਾਤਾ ਬਹੁਤ ਡਬਲ।
ਹਾਂ।
ਆ ਜਾ ਹੁਣ ਆਪਾਂ ਖਾਲ ਦਿਖਾ ਦਈਏ, ਚੱਲੀਏ। ਆਹ ਖਾਲ ਸੀ ਜਿਹੜੇ, ਆਹ ਖਾਲ ਸੀ ਪੱਕੇ ਰਹਿੰਦੇ, ਸਾਰੇ ਟੇਲਾਂ ਦੇ ਜਮਾ ਧੁਰ ਲਾ ਤੇ ਗਿਆ ਤਾਂ ਓਕੇ ਕਰਤਾ ਕੰਮ। ਐ ਕਿਸੇ ਨੂੰ ਨੱਕਾ ਨਹੀਂ, ਟੇਲ ਵਾਲਾ ਬੰਦਾ ਦੁਖੀ ਨਹੀਂ ਹੁੰਦਾ ਯਾਰ ਖਾਲ ਤੋਂ। ਹੋਰ ਤਾਂ ਗੱਲਾਂ ਦੀਆਂ ਗੱਲਾਂ।
ਆ ਖਾਲ ਵਾਲਾ ਕੰਮ ਵੀ ਨਿਬੇੜ।
ਖਾਲ ਵਾਲਾ ਕੰਮ ਬਹੁਤ ਵਧੀਆ ਨਿਬੇੜਿਆ ਕਿਉਂਕਿ
ਤੇ ਨੱਕੇ ਲਾਈ ਜਾਂਦੇ ਕਿ ਟੁੱਟ ਗਿਆ, ਮਿੱਟੀ ਖੁਰ ਗਈ।
ਟੇਲ ਤੇ ਪਾਣੀ ਨਹੀਂ ਜਾਂਦਾ ਸੀ, ਟੇਲ ਤੇ ਪਾਣੀ ਹੁਣ ਜਮਾ ਧੁਰ ਵਗ ਗਿਆ। ਟੇਲ ਵਾਲਾ ਬੰਦੇ ਨਾ ਤਾਂ ਕੋਈ ਕਢਾਉਣ ਜਾਂਦਾ ਸੀ ਉਹਦੇ ਨਾਲ ਨਾ। ਬਹੁਤ ਵਧੀਆ ਹੋਇਆ। ਹੁਣ ਘੋਲਗੇ ਦੀ ਤਿਆਰੀ ਹੈ ਨਾ। ਇਹ ਫਿਲਟਰ ਲੱਗੂ ਇੱਥੇ?
ਹਾਂ, ਇਹ ਸੈਕਸ਼ਨ
ਸੈਕਸ਼ਨ ਵੈਲ। ਉਹ ਡੱਗ ਚੋਂ ਪਾਣੀ ਇੱਥੇ ਆਊਗਾ, ਹੈਂ?
ਹਾਂ, ਡੱਗ ਚੋਂ ਇੱਥੇ ਆਊਗਾ। ਇੱਥੇ RO system ਲੱਗੂਗਾ ਇੱਧਰ, ਇਹਦੇ ਚੈਂਬਰ ਦੇ ਪਿਛਲੀ ਸਾਈਡ।
ਅੱਛਾ।
ਇੱਥੇ ਲੱਗ ਕੇ ਇੱਧਰੋਂ ਕਲੀਅਰ 'ਚ ਜਾਊ ਪਾਣੀ, ਕਲੀਅਰ ਟੈਂਕੀ ਨੂੰ ਜਾਊ, ਟੈਂਕੀ ਸਪਲਾਈ ਪਿੰਡ 'ਚ ਦੇਊ।
ਠੀਕ ਹੈ, ਇਹ ਚਾਰੋਂ ਲੱਗੂ ਇਹਦੇ?
ਹਾਂ।
ਆਹ ਚੀਜ਼ ਦੇ?
ਹਾਂ।
ਬਹੁਤ ਵਧੀਆ ਕੰਮ ਹੋ ਜੂ ਤਾਂ ਨਾ, ਜਮਾ ਓਕੇ ਹੋ ਜੂ। ਆਹ ਦੇਖੋ, ਚਾਰ ਦੀਵਾਰੀ ਇਹਦੀ ਮਾਰੀ ਹੋਈ ਆ ਸਾਰੀ, ਐਤਕੀਂ ਨਵੀਂ ਮਾਰੀ ਹੈ।
ਹਾਂ।
ਆਹ ਖਾਲ ਦੀ ਬੰਬ ਕੱਢਤੀ ਆ। ਖੇਤਾਂ 'ਚ ਵਾੜ ਤੇ ਲੋਕਾਂ ਦੇ ਵਾਸਤੇ ਕਰ ਕੱਚ ਨਹੀਂ ਛੱਡੀ। ਹਾਂਜੀ, ਵਾਟਰ ਬਾਕਸ ਤੋਂ ਬਾਅਦ ਆ ਗਏ ਆਪਾਂ ਖੇਤ ਗੇੜਾ ਲਾਉਣ। ਤੁਹਾਨੂੰ ਪਤਾ ਹੈ ਬਾਰਿਸ਼ ਪਈ ਹੋਈ ਹੈ।
ਆਉਣਾ ਪੈਂਦਾ ਹੈ।
ਆਉਣਾ ਪੈਂਦਾ ਹੈ ਤੇ ਕੰਮ ਜਿਹੜੇ ਮਾੜੇ ਮੋਟੇ ਰਹਿੰਦੇ ਉਹ ਨਿਪਟਾ ਲਈਏ। ਤੇ ਹੌਲੀ ਚੱਲ ਮਾੜਾ ਜਿਹਾ, ਮਗਰ ਪਿਆ ਕੋਈ?
ਮਗਰ ਤਾਂ।
ਕੋਈ ਭੈਣ ਦੇ ਗੁੱਚੀ ਮਰਾ ਦਿਆ, ਫਿਰ ਤਾਪ ਚ ਹੀ ਜਾਣਾ। ਤੇ ਇੱਕ ਤਾਂ ਮਾੜੀ ਔਲਾਦ ਨਾ ਹੋਵੇ, ਹੈਂ, ਆਂਢ ਗੁਆਂਢ ਚ ਵੀ। ਨਹਾ ਲਿਆ ਕਰ ਭੈਣ ਦੇ ਨੇ, ਮੱਖੀਆਂ ਭਿਣਕੀ ਜਾਂਦੀਆਂ ਨੇ। ਤੇ ਇਹ ਰਹਿ ਗਈ ਆਪਣੀ ਚਰੀ, ਤੇ ਹੁਣ ਭਾਈ ਪਸ਼ੂਆਂ ਤੋਂ ਬਚ ਗਈ। ਤੇ ਹੋਰ ਤਾਂ ਗੱਲਾਂ ਦੀਆਂ ਗੱਲਾਂ, ਮੌਸਮ ਭਾਈ ਜਿੰਨਾ ਚਿਰ ਖੁੱਲ੍ਹਦਾ ਨਹੀਂ, ਫਸਲ ਨਹੀਂ ਚੱਜ ਦੀ ਹੁੰਦੀ। ਹੁਣ ਫਸਲਾਂ ਲਹਿਰਾਉਂਦੀਆਂ ਨੇ, ਦੇਖ ਕਿਵੇਂ। ਤੇ ਝੂਲੇ ਮਾਰਦੀਆਂ ਨੇ, ਐਂ ਲੱਗਦਾ ਗੱਟਾ ਗੱਟਾ ਰੇਹ ਦਾ ਪਾਇਆ ਹੁੰਦਾ ਹੈ। ਪਰ ਕੁਦਰਤ ਕੁਦਰਤੀ ਹੈ, ਕੁਦਰਤ ਬਿਨਾ ਕੋਈ ਹੱਲ ਨਹੀਂ।
ਤਾਰਦਾ ਪਾਣੀ ਚ।
ਪਾਣੀ ਚ ਪਾਰਦੇ ਮੈਂ ਗਿੱਚੀ ਗਿੱਚੀ ਘੁੱਟੂ। ਮੋਬਾਈਲ 60,000 ਦਾ ਕਹਿੰਦਾ
ਉਹ ਤਾਰਦਾ ਗੇੜਾ ਪਾਣੀ। ਖਾਈ ਜਾਂਦੀ ਐ, ਮੇਰੇ ਹਿਸਾਬ ਚ ਨਹੀਂ ਆਈ।
ਹਾਂ, ਚ ਕਿਉਂ ਨਹੀਂ ਆਈ? ਚਿੱਤਰ ਭਾਲਦਾ ਤੂੰ। ਤੇ ਹੁਣ ਤੁਹਾਨੂੰ ਦਿਖਾਉਂਦੇ ਕਿਹੜੇ ਕਿਹੜੇ ਇਲਾਕਿਆਂ 'ਚ ਮੀਂਹ ਪੈ ਰਿਹਾ ਹੈ।
ਮੀਂਹ ਵਾਲਾ ਮੌਸਮ।
ਤੇ ਸਾਡੇ ਤਾਂ ਕੱਲ੍ਹ ਪਿਆ ਸੀ, ਕੱਲ੍ਹ ਭਾਈ ਕੋਈ ਜ਼ਿਆਦੇ ਨਹੀਂ ਪਿਆ, ਵਾਹਿਗੁਰੂ ਦੀ ਕਿਰਪਾ ਨਾਲ ਬਸ ਕਿਆਰੇ ਜੇ ਭਰੇ ਤੇ ਫਿਰ ਮੀਂਹ ਬੰਦ ਹੋ ਗਿਆ।
ਝਨੀਰ ਬਹੁਤ ਪਾਤਾ ਮੀਂਹ ਕੱਲ੍ਹ।
ਝਨੀਰ ਵੱਧ ਪੈ ਗਿਆ, ਬੋਹਾ ਬੁਢਲਾਡੇ ਬੰਨੀ, ਭੀਖੀ ਬੰਨੀ, ਇੱਧਰ ਵੀ ਜ਼ਿਆਦਾ ਹੈ। ਪਰਮਾਤਮਾ ਬਸ ਸਭ ਤੇ ਮਿਹਰ ਭਰਿਆ ਹੱਥ ਰੱਖੇ। ਸਾਡੇ ਭਾਈ ਦਾ ਕਿਸੇ ਦਾ ਨੁਕਸਾਨ ਹੋਇਆ ਹੈ, ਪਰਮਾਤਮਾ ਤੂੰ ਹੀ ਜਾਣੀ ਜਾਣਾ, ਤੂੰ ਹੀ ਪੂਰਾ ਕਰਨਾ ਘਾਟਾ, ਅਗਲੀ ਫਸਲ 'ਚ ਜ਼ਰੂਰ ਕੱਢੀਂ ਵਿਚਾਰਿਆਂ ਦਾ। ਸਾਨੂੰ 2-2 ਮਣ ਘੱਟ ਦੇ ਦੀਂ ਪਰਮਾਤਮਾ, ਪਰ ਉਹਨਾਂ ਦੇ ਕਣਕ ਸਾਡੇ ਨਾਲੋਂ ਵੱਧ ਹੋਵੇ। ਜੇ ਸਾਡੇ 40 ਰਹਿ ਜੂ ਤਾਂ ਵੀ ਕੋਈ ਚੱਕਰ ਨਹੀਂ, ਪਰ ਉਹਨਾਂ ਦੇ ਵਿਚਾਰਿਆਂ ਦੇ 70 ਹੋਣੀ ਚਾਹੀਦੀ ਹੈ। ਤੇ ਪਰਮਾਤਮਾ ਤੂੰ ਮਿਹਰ ਕਰੀਂ, ਉਹਨਾਂ ਦੇ ਸਿਰ ਤੇ ਹੱਥ ਰੱਖੀਂ, ਤੇ ਹੱਥ ਸਾਰਿਆਂ ਤੇ ਹੀ ਰੱਖੀਂ, ਪਰ ਉਹਨਾਂ ਦੇ ਥੋੜ੍ਹਾ ਜਿਹਾ ਵੱਧ ਰੱਖੀਂ ਪਰਮਾਤਮਾ। ਸੋ ਅੱਜ ਦਾ ਬਲੌਗ ਆਪਣਾ ਇੰਨਾ ਹੀ ਸੀ। ਧੰਨਵਾਦ ਜੀ ਸਾਰਿਆਂ ਦਾ, ਵਾਹਿਗੁਰੂ ਕਿਰਪਾ ਕਰੇ। ਧੰਨਵਾਦ। ਬੋਲਣਾ ਕੁਛ ਓਏ?
ਨਾ ਬਸ।